ਬਹੁਤ ਲੇਟ ਹੋ ਗਏ ਆ, 10 ਵਜੇ ਹਾਜ਼ਰੀ ਸੀਗੀ। ਆ ਦੇਖੋ, ਟ੍ਰੈਫਿਕ ਦੇਖੋ ਮੈਪ ਤੇ, ਪੂਰਾ ਰੈੱਡ ਹੋਇਆ ਪਿਆ, ਦੇਖੋ ਲੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੇ ਆਪ ਦੀਆਂ ਅਸੀਸਾਂ ਦੇ ਨਾਲ ਤੇ ਗੁਰੂ ਪਿਆਰ ਵਾਲੇ ਮਿੱਤਰ ਪਿਆਰਿਆਂ ਦੇ ਕਹਿਣ ਤੇ ਗੁਰੂ ਪਿਆਰ ਵਾਲਿਓ, ਛੋਟੇ ਛੋਟੇ ਬਲੌਗ ਬਣਾਉਣਾ ਸਟਾਰਟ ਕਰ ਰਹੇ ਹਾਂ ਅਸੀਂ ਅੱਜ ਤੋਂ। ਤੇ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਸਾਥ ਦੇਣਾ, ਕਿਉਂਕਿ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਨਹੀਂ। ਤੇ ਜਿਵੇਂ ਜਿਵੇਂ ਜਿੱਥੇ ਵੀ ਜਾਵਾਂਗੇ ਤੇ ਜਿੱਦਾਂ ਵੀ ਸਫ਼ਰ ਰਹੂਗਾ, ਤੁਹਾਨੂੰ ਦੱਸਦੇ ਰਵਾਂਗੇ। ਠੀਕ ਹੈ ਜੀ। ਤੇ ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਚੈਨਲ ਦੇ ਨਾਲ ਸਾਰੇ ਜੁੜਦੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਜਾ ਰਹੇ ਹਾਂ ਅੰਧੇਰੀ ਵੈਸਟ ਤੇ ਰਸ਼ ਬਹੁਤ ਜ਼ਿਆਦਾ ਲੱਗਿਆ ਹੋਇਆ, ਦੇਖੋ, ਬਹੁਤ ਜ਼ਿਆਦਾ ਰਸ਼ ਹੈ। ਹੌਲੀ ਹੌਲੀ ਗੱਡੀ ਚੱਲ ਰਹੀ ਹੈ ਤੇ ਸਮਾਂ ਦੱਸ ਰਿਹਾ ਹਲੇ 43 ਮਿੰਟ ਹਲੇ ਸ਼ੋਅ ਕਰ ਰਿਹਾ। ਤੇ ਸਿੰਘ ਬੈਠੇ ਨੇ ਪਿੱਛੇ। ਤੇ ਹਾਂਜੀ, ਤੇ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਛੋਟੇ ਛੋਟੇ ਬਲੌਗ ਬਣਾ ਕੇ ਪਾਉਂਦੇ ਰਹੀਏ ਤੇ ਇਦਾਂ ਹੀ ਤੁਸੀਂ ਸਾਨੂੰ ਅਸੀਸ ਦਿਓ, ਪਿਆਰ ਦਿਓ, ਤਾਂ ਕਿ ਕੀਰਤਨ ਦੇ ਨਾਲ ਅਸੀਂ ਛੋਟੇ ਛੋਟੇ ਬਲੌਗ ਪਾਉਂਦੇ ਰਹੀਏ। ਤੇ ਅੱਗੇ ਦਾ ਪ੍ਰੋਗਰਾਮ ਤੁਹਾਨੂੰ ਅੱਗੇ ਦੱਸਦੇ ਹਾਂ। ਬਹੁਤ ਲੇਟ ਹੋ ਗਏ ਆ, 10 ਵਜੇ ਹਾਜ਼ਰੀ ਸੀਗੀ। ਆ ਦੇਖੋ, ਟ੍ਰੈਫਿਕ ਦੇਖੋ ਮੈਪ ਤੇ, ਪੂਰਾ ਰੈੱਡ ਹੋਇਆ ਪਿਆ, ਦੇਖੋ ਲੈ। ਓਹੋ, ਸਾਰਾ ਹੀ ਬਹੁਤ। ਆ ਦੇਖੋ, ਅਸੀਂ 10 ਵਜੇ ਪਹੁੰਚਣਾ ਸੀ ਤੇ 10:20 ਤਾਂ ਇੱਥੇ ਹੀ ਹੋ ਚੁੱਕੇ ਨੇ। ਆ ਦੇਖੋ, ਹਰ ਸਾਰੇ ਪਾਸੇ ਜਾਮ, ਫੁੱਲ ਫੁੱਲ ਜਾਮ ਹੈ, ਬਹੁਤ ਰਸ਼ ਹੈ। ਅਸੀਂ ਤਾਂ ਸੋਚਿਆ ਵੀ ਸ਼ਾਇਦ ਹੁਣ ਚੰਡੀਗੜ੍ਹ ਬਹੁਤ ਰਸ਼ ਹੋ ਗਿਆ, ਪਰ ਮੁੰਬਈ 'ਚ ਵੀ ਬਹੁਤ ਜ਼ਿਆਦਾ।
अंधेरी के लिए निकले ना, ट्रैफिक बहुत
ਬਾਈ ਵੀ ਗੱਲ ਕਰ ਰਿਹਾ, ਦੇਖੋ।
नहीं, नहीं।
ਇਹ ਵੀ ਗੱਲ ਕਰ ਰਿਹਾ ਵੀ ਟ੍ਰੈਫਿਕ ਬਹੁਤ ਹੈ, ਪਤਾ ਨਹੀਂ ਕਿਹਦੇ ਨਾਲ ਗੱਲ ਕਰ ਰਿਹਾ, ਆਪਣੇ ਮਿੱਤਰ ਪਿਆਰੇ ਨਾਲ। ਬਹੁਤ ਟ੍ਰੈਫਿਕ ਹੈ।
भैया, दुबई से पूरा है।
ਇਹ ਕੈਬ ਵਾਲਾ ਮੁੰਡਾ ਕਹਿੰਦਾ ਦੁਬਈ ਵਾਲਾ ਸੀਨ ਹੈ, ਕਹਿੰਦਾ ਪੂਰਾ।
ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਫਾਈਨਲੀ ਗੁਰੂ ਸਾਹਿਬ ਦੀ ਕਿਰਪਾ ਨਾਲ ਕੀਰਤਨ ਕਰਕੇ ਫ੍ਰੀ ਹੋ ਗਏ ਹਾਂ ਅਸੀਂ। ਤੇ ਲੇਟ ਤਾਂ ਹੋਏ, ਬਹੁਤ ਲੇਟ ਹੋ ਗਏ ਸੀ, ਲਗਭਗ ਅੱਧਾ ਘੰਟਾ ਲੇਟ ਹੋ ਗਏ ਸੀ, 25 ਮਿੰਟ। ਤੇ ਸੰਗਤ ਤੋਂ ਮਾਫੀ ਮੰਗੀ, ਪਰ ਸੰਗਤ ਕਹਿੰਦੇ ਕੋਈ ਗੱਲ ਨਹੀਂ ਵੀ ਇੱਥੇ ਨਾਰਮਲ ਆ ਉਹਨਾਂ ਵਾਸਤੇ ਵੀ ਲੇਟ, ਕਿਉਂਕਿ ਟ੍ਰੈਫਿਕ ਬਹੁਤ ਹੁੰਦਾ ਨਾ, ਬਹੁਤ ਜ਼ਿਆਦਾ ਟ੍ਰੈਫਿਕ ਸੀਗਾ ਅੱਜ। ਸਾਨੂੰ ਲਗਭਗ ਘੰਟਾ, ਸਵਾ ਘੰਟਾ ਲੱਗ ਗਿਆ ਆਉਂਦਿਆਂ ਨੂੰ। ਉਹ ਵੀ ਕਿੱਥੋਂ? ਗੁਰਦੁਆਰਾ ਭਾਈ ਜੋਗਾ ਸਿੰਘ ਜੀ ਤੋਂ ਲੈ ਕੇ ਅੰਧੇਰੀ ਵੈਸਟ ਆਉਣ ਤੱਕ, ਤੇ ਬਹੁਤ ਟ੍ਰੈਫਿਕ ਸੀਗਾ। ਤੇ ਚਲੋ ਫਾਈਨਲੀ ਆਪਾਂ ਸੰਗਤ ਤੋਂ ਮਾਫੀ ਮੰਗੀ ਤੇ ਹੁਣ ਆਪਾਂ ਵਾਪਸੀ ਚਾਲਾ ਪਾ ਲਿਆ। ਤੇ ਗੁਰੂ ਪਿਆਰ ਵਾਲਿਓ, ਇੱਕ ਬੇਨਤੀ ਹੈ ਵੀ ਜਿਹੜੇ ਜਿਹੜੇ ਵੀ ਇਹ ਵੀਡੀਓ ਹੁਣ ਦੇਖ ਰਹੇ ਹੋ ਤੁਸੀਂ, ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਅੱਜ ਤੋਂ ਹੀ ਬਲੌਗ ਸਟਾਰਟ ਕੀਤਾ ਇਹ, ਤੇ ਤੁਸੀਂ ਸਾਥ ਜ਼ਰੂਰ ਦੇਣਾ, ਕਿਉਂਕਿ ਤੁਹਾਡੇ ਸਾਥ ਤੋਂ ਬਿਨਾਂ, ਤੁਸੀਂ ਸਾਥ ਦਿਓਗੇ ਤਾਂ ਚਲੋ ਆਪਾਂ ਕਿਤੇ ਵੀ ਪਹੁੰਚ ਸਕਦੇ ਹਾਂ, ਕਿਉਂਕਿ ਸੰਗਤ ਪਹੁੰਚਾ ਸਕਦੀ ਹੈ ਜਿੱਥੇ ਮਰਜ਼ੀ, ਜਿੱਥੇ ਚਾਹਵੇ। ਗੁਰੂ ਪਿਆਰ ਵਾਲਿਓ, ਤੇ ਕਿਉਂਕਿ ਅੱਜ ਪਹਿਲਾ ਵਲੌਗ ਆ, ਬਣਾਉਂਦਿਆਂ ਹੋਇਆਂ ਕੁਝ ਗਲਤੀਆਂ ਵੀ ਹੋਣਗੀਆਂ ਤੇ ਕੁਝ ਬੋਲਿਆ ਵੀ ਹੋ ਸਕਦਾ ਵੀ ਕਿਸੇ ਨੂੰ, ਚਲੋ ਕਿਸੇ ਨੂੰ ਤਾਂ ਨਹੀਂ ਬੋਲਿਆ, ਪਰ ਉੱਦਾਂ ਕੁਝ ਵਰਡਿੰਗ ਕੋਈ ਗਲਤ ਬੋਲੀ ਗਈ ਹੋਵੇ ਤਾਂ ਤੁਸੀਂ ਮਾਫ ਜ਼ਰੂਰ ਕਰ ਦਿਓ। ਤੇ ਪਰ ਅੱਜ ਤੋਂ ਇਹ ਜ਼ਰੂਰ ਅਸੀਂ ਸਟਾਰਟ ਕਰਤਾ ਵਲੌਗ ਬਣਾਉਣਾ, ਤੇ ਜਿੱਥੇ ਵੀ ਜਾਇਆ ਕਰਾਂਗੇ ਤੇ ਤੁਹਾਨੂੰ ਜ਼ਰੂਰ ਦਿਖਾਇਆ ਕਰਾਂਗੇ ਵੀ ਕਿੱਥੇ ਘੁੰਮ ਰਹੇ ਹਾਂ ਜਾਂ ਕੀ ਚੀਜ਼ ਲਈ ਆ ਆਪਾਂ, ਹਨਾ। ਤੇ ਉੱਥੇ ਅੱਜ ਲਖਵੀਰ ਸਿੰਘ ਲੱਖਾ ਜੀ ਆਏ ਹੋਏ ਸੀਗੇ, ਜਿਹੜੇ ਭੇਟਾਂ ਗਾਉਂਦੇ ਨੇ, ਤੇ ਬਹੁਤ ਕਮਾਲ ਦੀ ਆਵਾਜ਼ ਆ ਉਹਨਾਂ ਦੀ ਵੀ। ਤੇ ਆਪਣੇ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਜਿਹੜੇ ਤਬਲਾ ਵਜਾਉਂਦੇ ਨੇ ਨਾ ਸੁਰਿੰਦਰ ਸਿੰਘ, ਉਹ ਵੀ ਆਏ ਹੋਏ ਸੀ ਅੱਜ। ਤੇ ਤੁਹਾਨੂੰ ਇੰਸਟਾਗ੍ਰਾਮ ਤੇ ਰੀਲ ਪਾਵਾਂਗੇ, ਉਹਦੇ ਵਿੱਚ ਦਿਖ ਜੂਗਾ। ਪਰ ਉੱਦਾਂ ਸਾਡੇ ਕੋਲੇ ਫੋਟੋ ਖਿੱਚਣ ਦਾ ਸਮਾਂ ਨਹੀਂ ਸੀ, ਕਿਉਂਕਿ ਸਾਡੀ ਕੈਬ ਆ ਗਈ ਸੀ ਤੇ ਉਹ ਵੀ ਚੱਲੇ ਸੀਗੇ, ਫਿਰ ਸਾਡੇ ਕੋਲ ਵੀ ਸਮਾਂ ਨਹੀਂ ਸੀਗਾ ਤੇ ਫਿਰ ਅਸੀਂ ਵੀ ਨਿਕਲ ਗਏ ਤੇ ਉਹ ਵੀ ਨਿਕਲ ਗਏ। ਤੇ ਹੁਣ ਸਮਾਂ ਵੀ ਬਹੁਤ ਹੋ ਚੁੱਕਿਆ ਪਿਆਰਿਓ, ਲਗਭਗ 12:30 ਹੋਣ ਵਾਲੇ ਆ ਤੇ ਸਵੇਰੇ ਉੱਠ ਕੇ ਆਸਾ ਦੀ ਵਾਰ ਵੀ ਕਰਨੀ ਆ। ਤੇ ਹੁਣ ਪਹੁੰਚ ਕੇ ਜਾ ਕੇ ਆਰਾਮ ਕਰੀਏ ਤੇ ਸਵੇਰੇ ਤੁਹਾਨੂੰ ਨਵੇਂ ਵਲੌਗ ਦੇ ਨਾਲ ਮਿਲਦੇ ਆ, ਠੀਕ ਹੈ ਜੀ। ਤੇ ਹਰੇਕ ਵਲੌਗ ਦੇ ਨਾਲ ਜੁੜੇ ਰਹੋ ਤੇ ਤੁਹਾਡਾ ਸਾਥ ਦੀ ਬਹੁਤ ਲੋੜ ਹੈ। ਤੇ ਜਿਹੜਾ ਵੀ ਇਹ ਵੀਡੀਓ ਨੂੰ ਦੇਖ ਰਿਹਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।